ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈ ਜੀ 72ਵਾਂ ਦਿਨ ਤੇ ਅੱਜ ਤੁਹਾਨੂੰ ਅਸੀਂ ਸਜਾ ਕੇ ਦਿਖਾਵਾਂਗੇ ਸੰਤ ਜਰਨੈਲ ਸਿੰਘ ਜੀ ਖ਼ਾਲਸਾ ਭਿੰਡਰਾਂਵਾਲਿਆਂ ਵਰਗੀ ਗੋਲ ਟਕਸਾਲੀ ਦਸਤਾਰ। ਦੇਖੋ, ਹੈਗੇ ਤਾਂ ਅਸੀਂ ਉਹਨਾਂ ਦੇ ਚਰਨਾਂ ਦੀ ਧੂੜ ਬਰਾਬਰ ਵੀ ਨਹੀਂ, ਪਰ ਉਹਨਾਂ ਵਰਗੀ ਦਸਤਾਰ ਸਜਾ ਕੇ ਦਿਖਾਵਾਂਗੇ। 6 ਮੀਟਰ ਦੀ ਫੁੱਲ ਵੈਲ ਕੱਪੜੇ 'ਚ ਦਸਤਾਰ ਹੈ ਅਤੇ 1.75 ਮੀਟਰ ਦਾ, ਲਗਭਗ 2 ਮੀਟਰ ਦੀ ਆਪਾਂ ਕੇਸਕੀ ਸਜਾਵਾਂਗੇ ਨੀਚੇ। ਗਿੱਲਾ ਕਰਨ ਤੋਂ ਬਾਅਦ 'ਚੋਂ ਇਸ ਤਰੀਕੇ ਨਾਲ ਪੂਣੀ ਕਰ ਲੈਣੀ ਹੈ। ਫਿਰ ਸਿਰ ਦੇ ਵਿਚਕਾਰ ਜੂੜਾ ਸਾਹਿਬ ਕਰਕੇ ਨਾਲ ਕੰਘਾ ਸਾਹਿਬ ਰੱਖ ਕੇ ਅਸੀਂ 1.75 ਮੀਟਰ ਦੀ ਜਿਹੜੀ ਆਪਾਂ ਕੇਸਕੀ ਆ ਉਹ ਸਜਾ ਲੈਣੀ ਹੈ। ਇਸ ਤਰੀਕੇ ਨਾਲ ਪੂਣੀ ਕਰ ਕਰਕੇ ਨਾਲ ਨਾਲ ਕੇਸਕੀ ਸਜਾਣੀ ਹੈ ਤੇ ਇਸ ਤਰੀਕੇ ਨਾਲ ਘੁਮਾਉਣ ਤੋਂ ਬਾਅਦ 'ਚੋਂ ਇਹਨੂੰ ਟਿਕਾ ਲੈਣਾ ਹੈ। ਉੱਪਰੋਂ ਜੀ ਅਸੀਂ ਜਿਹੜੀ ਦਸਤਾਰ ਆ ਉਹ ਸਜਾਣੀ ਸ਼ੁਰੂ ਕਰਨੀ ਹੈ। ਇਸ ਤਰੀਕੇ ਨਾਲ ਸਿਰ ਨੂੰ ਦੋਹਰਾ ਟਕਾਂਗੇ, ਫਿਰ ਪੱਲੇ ਸਾਰੇ ਨਾਲ ਨਾਲ ਪੂਣੀ ਕਰਕੇ ਸਿੱਧੇ ਕਰ ਕਰਕੇ ਲਾਣੇ ਨੇ। ਨੀਚੇ ਹਮੇਸ਼ਾ ਖਿੱਚਵਾਂ ਹਿੱਸਾ ਹੋਵੇ, ਪੱਲੇ ਤੁਹਾਡੇ ਥੋੜ੍ਹੇ ਥੋੜ੍ਹੇ ਉੱਪਰ ਜਾਣ। ਉੱਪਰੋਂ ਹੀ ਦਸਤਾਰ ਨੂੰ ਹੱਲੇ ਫੋਲਡ ਨਹੀਂ ਕਰਨਾ ਜਦ ਤੱਕ ਤੁਹਾਡੀ ਪੂਰੀ ਦਸਤਾਰ ਸਜ ਨਹੀਂ ਜਾਂਦੀ। ਤੇ ਆਖਰੀ ਪੱਲੇ ਨੂੰ ਇਸ ਜਗ੍ਹਾ ਤੇ ਲਗਾ ਕੇ ਦਸਤਾਰ ਨੂੰ ਪੂਰੀ ਕਰਾਂਗੇ। ਪੂਰੀ ਵੀਡੀਓ ਤੁਸੀਂ YouTube ਤੇ ਜਾ ਕੇ ਵੀ ਦੇਖ ਸਕਦੇ ਹੋ, ਉੱਥੇ ਹਰ ਇੱਕ ਚੀਜ਼ ਨੂੰ ਸਟੈਪ ਬਾਏ ਸਟੈਪ ਸਮਝਾਇਆ ਹੋਇਆ ਮੈਂ। ਤੇ ਇਹੋ ਜਿਹੀਆਂ ਹੋਰ ਵੀਡੀਓ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਕਲਿੱਕ ਕਰ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।